ਕਹਿਣਾ ਕੀ ਜੀ, ਇਹ ਆਪਣੇ ਇਲੈਕਸ਼ਨ ਦੇ ਕਰਕੇ ਨਾ ਠੇਕੇ ਸਰਕਾਰ ਵੱਲੋਂ ਬੰਦ ਸੀਗੇ ਤੇ ਉਹਦੇ ਰਾਤ ਨੂੰ ਮਤਲਬ ਕਿ ਠੇਕਾ ਜਿਹੜਾ ਇਹ ਭੰਨ ਦਿੱਤਾ ਗਿਆ। ਸਵੇਰੇ ਸਾਨੂੰ ਫੋਨ ਆਇਆ ਵੀ ਤੁਹਾਡੀ ਦੁਕਾਨ ਦਾ ਇੱਦਾਂ ਕੰਧ ਪਾੜੀ, ਉਹ ਤਾਂ ਆ ਕੇ ਦੇਖਿਆ ਤੇ ਸਾਡਾ ਨੁਕਸਾਨ ਕੀਤਾ ਹੋਇਆ ਤੇ ਜੋ ਕੁਛ ਆ ਸਾਡੇ ਸਾਹਮਣੇ ਹੀ ਹੈ।
ਜਿਹੜੇ ਕੋਈ ਰਹਿੰਦਾ ਨਹੀਂ ਸੀ ਵਿਅਕਤੀ ਇੱਥੇ?
ਸੇਲਮੈਨ ਰਹਿੰਦੇ ਸੀਗੇ ਠੇਕੇ, ਜਿੱਦਾਂ ਬੰਦ ਹੁੰਦੇ ਉਹ ਗਿਆ ਸੀਗਾ। ਸੀਲਾਂ ਲਾਈਆਂ ਸੀ ਠੇਕੇ ਦੁਕਾਨ ਨੂੰ, ਸੀਲਾਂ ਲੱਗੀਆਂ ਹੋਣ ਕਰਕੇ ਫਿਰ ਸੇਲਮੈਨ ਅੰਦਰ ਨਹੀਂ ਰੱਖ ਸਕਦੇ ਸੀਗੇ। ਜਦੋਂ ਸਵੇਰੇ ਚੈੱਕ ਕਰਨ ਆਏ ਤਾਂ ਉਸ ਟਾਈਮ ਤੇ ਕੰਧ ਪਾੜੀ ਉਹ ਦੇਖੀ, ਨੁਕਸਾਨ ਹੋਇਆ ਦੇਖਿਆ।
ਇਸ ਕੋਈ ਪੁਲਿਸ ਨੂੰ ਵੀ ਫੋਨ?
ਹਾਂਜੀ, ਪੁਲਿਸ ਨੂੰ ਫੋਨ ਕੀਤਾ ਜੀ, ਆ ਰਹੀ ਆ। ਬਾਕੀ ਦੇਖ ਲਓ ਜੋ ਕਾਰਵਾਈ ਹੈ ਉਹ ਕਰੂਗੀ ਪੁਲਿਸ ਜੀ।
ਮੈਂ ਸਬ ਇੰਸਪੈਕਟਰ ਗੁਰਮੀਤ ਰਾਮ, ਥਾਣਾ ਗੜ੍ਹਸ਼ੰਕਰ। ਮੈਨੂੰ ਮੈਸੇਜ ਮਿਲਿਆ ਸੀ ਕਿ ਪਧਰਾਣੇ ਪਿੰਡ ਠੇਕੇ ਤੇ ਚੋਰੀ ਹੋਈ ਆ। ਜਿਹੜਾ ਮੈਂ ਮੌਕਾ ਆ ਕੇ ਦੇਖਿਆ ਆ, ਜਿਹੜਾ ਮੌਕੇ ਤੇ 4 ਇੰਚੀ ਦਾ ਜੋ ਪਰਦਾ ਇੱਕ ਸਾਈਡ ਤੇ ਕੀਤਾ ਹੋਇਆ ਸੀ, ਪਲਾਸਟਰ ਵੀ ਨਹੀਂ ਹੋਇਆ, ਤੇ ਆ ਕੇ ਦੇਖਿਆ ਅੰਦਰ ਚੋਰੀ ਹੋਈ ਜਾਪਦੀ ਆ। ਜਿਹੜਾ ਹੁਣ ਦੇਖਦੇ ਆ, ਕੈਮਰੇ ਖੰਗਾਲੇ ਜਾ ਰਹੇ ਆ, ਜਿਹੜੇ ਕੋਈ ਮੌਕੇ ਦੀ ਕਾਰਵਾਈ ਹੋਏਗੀ, ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਸਰ, ਠੇਕੇ ਬੰਦ ਸੀ ਤਿੰਨ?
ਹਾਂ, 3 ਦਿਨ ਵਾਸਤੇ ਠੇਕੇ ਬੰਦ ਸੀਗੇ ਜੀ। ਹਾਂਜੀ।
ਇਹ ਕਿੰਨਾ ਕੁ ਨੁਕਸਾਨ ਸਰ ਲੱਗਦਾ?
ਇਹ ਤਾਂ ਹੁਣ ਅੰਦਰੋਂ ਕਹਿੰਦੇ ਚੈੱਕ ਨਹੀਂ ਕੀਤਾ, ਜੇ ਅੰਦਰੋਂ ਚੈੱਕ ਹੋਊਗਾ ਤਾਂ ਫਿਰ ਪਤਾ ਲੱਗਣਾ ਹੈ। ਹਾਂਜੀ ਹਾਂਜੀ।